Welcome to Punjab News Live. ਸਰਕਾਰੀ ਸਮਾਜ ਸਕੂਲ ਧਰਮਕੋਟ ਰੰਧਾਵਾ ਦੇ ਪੰਜਾਬੀ ਅਧਿਆਪਕ ਹਰਪਾਲ ਸਿੰਘ ਅੱਜ ਵੀ ਕਲਮ ਵਾਲੇ ਵਿਰਸੇ ਨਾਲ ਆਪਣੇ ਸਕੂਲ ਦੇ ਬੱਚਿਆਂ ਨੂੰ ਜੋੜ ਕੇ ਰੱਖੇ ਹੋਏ ਹਨ। ਕਲਮ ਨਾਲ ਲਿਖਣ ਵਿੱਚ ਉਹਨਾਂ ਨੇ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਇੰਨਾ ਮਾਹਿਰ ਬਣਾ ਦਿੱਤਾ ਕਿ ਲਗਾਤਾਰ 5 ਸਾਲ ਤੋਂ ਇਹ ਵਿਦਿਆਰਥੀ ਸੂਬਾ ਪੱਧਰ ਤੇ ਸੁੰਦਰ ਲਿਖਾਈ ਮੁਕਾਬਲੇ ਜਿੱਤਦੇ ਆ ਰਹੇ ਹਨ। ਇੰਜ ਲੱਗਦਾ ਹੈ ਕਿ ਵਿਦਿਆਰਥੀ ਕਾਗਜ਼ ਤੇ ਮੋਤੀ ਪਰੋ ਰਹੇ ਹੋਣ ਅਤੇ ਛੋਟੇ-ਛੋਟੇ ਬੱਚਿਆਂ ਦੀ ਲਿਖਾਈ ਦੇਖ ਕੇ ਹਰ ਕੋਈ ਹੈਰਾਨ ਹੋ ਜਾਂਦਾ ਹੈ। ਅਧਿਆਪਕ ਹਰਪਾਲ ਸਿੰਘ ਦਾ ਕਹਿਣਾ ਹੈ ਕਿ ਕਲਮ ਨਾਲ ਹੀ ਵਿਦਿਆਰਥੀ ਦੀ ਲਿਖਾਈ ਸਾਫ਼ ਹੁੰਦੀ ਹੈ ਅਤੇ ਉਹ ਇਸ ਵਿਰਸੇ ਨੂੰ ਖਤਮ ਨਹੀਂ ਹੋਣ ਦੇਣਾ ਚਾਹੁੰਦੇ।
ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਮੈਂ ਬਤੌਰ ਪੰਜਾਬੀ ਮਾਸਟਰ ਸਰਕਾਰੀ ਹਾਈ ਸਮਾਰਟ ਸਕੂਲ ਧਰਮਕੋਟ ਬੱਗਾ ਵਿਖੇ ਸੇਵਾ ਨਿਭਾ ਰਿਹਾ ਹਾਂ। ਕਲਮ ਦੇ ਨਾਲ ਜਿਹੜੇ ਆ ਉਹ ਗਿਣਵੇਂ ਚੁਣਵੇਂ ਆਪਾਂ, ਕਿਉਂਕਿ ਮੁਕਾਬਲੇ ਨੂੰ ਮੁੱਖ ਰੱਖ ਕੇ ਤਿਆਰੀ ਕਰਵਾਈ ਜਾਂਦੀ ਆ, ਤੇ ਜੇਕਰ ਪੈਨ ਦੀ ਗੱਲ ਕਰੀਏ ਤਾਂ ਉਹ ਅਣਗਿਣਤ ਬੱਚੇ ਹਨ ਕਿ ਜਿਹੜੇ ਪੈਨ ਦੇ ਨਾਲ ਸੁੰਦਰ ਲਿਖਾਈ ਜਿਹੜੇ ਉਹ ਲਿਖ ਰਹੇ ਨੇ। ਛੋਟੇ ਬੱਚੇ ਜਿਹੜੇ ਆ ਉਹ ਬੜੀ ਜਲਦੀ ਸਿੱਖਣ ਸਮਰੱਥਾ ਜਿਹੜੀ ਆ ਉਹਨਾਂ ਦੀ ਬਹੁਤ ਜ਼ਿਆਦਾ ਹੁੰਦੀ ਹੈ। ਉਹ ਕਹਿੰਦੇ ਉਹਨਾਂ ਦਾ ਸੁਭਾਅ ਜਿਹੜਾ ਇੱਕ ਨਕਲਚੀ ਬਾਂਦਰ ਦੀ ਤਰ੍ਹਾਂ ਹੁੰਦਾ, ਇੱਕ ਵਾਰੀ ਉਹਨਾਂ ਨੂੰ ਦੱਸਣਾ ਪੈਂਦਾ ਹੈ, ਫਿਰ ਉਹ ਆਪੇ ਸ਼ੁਰੂ ਹੋ ਜਾਂਦੇ ਹਨ। ਔਰ ਬੱਚਿਆਂ ਦਾ ਦਿਮਾਗ ਜਿਹੜਾ ਹੈ ਉਹ ਸਿੱਖਣ ਵਾਸਤੇ ਬਹੁਤ ਤੀਵਰ ਹੁੰਦਾ ਹੈ, ਉਹ ਬੜੀ ਆਸਾਨੀ ਦੇ ਨਾਲ ਉਹ ਸਿੱਖਣਾ ਸਿੱਖ ਜਾਂਦੇ ਆ। ਡਿਜੀਟਲ ਜ਼ਮਾਨਾ ਵਾ, ਸਮੇਂ ਦੇ ਨਾਲ ਬੜੀ ਚੀਜ਼ਾਂ 'ਚ ਬਦਲਾਅ ਜਿਹੜਾ ਉਹ ਵੇਖਣ ਨੂੰ ਮਿਲਦਾ ਹੈ, ਪਰ ਆਪਣੇ ਪੁਰਾਤਨ ਵਿਰਸੇ ਨੂੰ ਜਿਹੜਾ ਅੱਖੋਂ ਪਰੋਖੇ ਕਰਨਾ ਵੀ ਕਿਸੇ ਪ੍ਰਕਾਰ ਦੀ ਅਕਲਮੰਦੀ ਨਹੀਂ ਮੈਂ ਤੇ ਗਿਣਦਾ। ਤੋ ਇੱਕ ਛੋਟਾ ਜਿਹਾ ਉਪਰਾਲਾ ਆਪਾਂ ਕਰ ਰਹੇ ਹਾਂ ਕਿ ਇੱਕ ਤਾਂ ਬੱਚਿਆਂ ਦੀ ਲਿਖਾਈ ਜਿਹੜੀ ਸੁੰਦਰ ਹੋ ਰਹੀ ਆ, ਦੂਸਰੀ ਆਪਣੀ ਪੁਰਾਤਨ ਵਿਰਾਸਤ ਜਿਹੜੀ ਆ ਉਸ ਨੂੰ ਵੀ ਆਪਾਂ ਸਾਂਭਣ ਦੀ ਜਿਹੜੀ ਆ ਕੋਸ਼ਿਸ਼ ਕਰ ਰਹੇ ਹਾਂ।
ਕਿੰਨਾ ਸਮਾਂ ਲਗਾਉਂਦੇ ਸਰ ਪੰਜਾਬੀ ਭਾਸ਼ਾ ਵਾਸਤੇ ਇਸ ਤਰ੍ਹਾਂ ਇਸ?
ਇਹਦੇ ਵਾਸਤੇ ਬੱਚਿਆਂ ਨੂੰ ਆਪਾਂ ਅੱਧਾ ਘੰਟਾ ਰੋਜ਼ ਅਭਿਆਸ ਵਾਸਤੇ ਦਿੰਦੇ ਹਾਂ ਜੀ।
ਵੱਖਰਾ ਪੀਰੀਅਡ ਲੱਗਦਾ?
ਨਹੀਂ, ਵੱਖਰਾ ਪੀਰੀਅਡ ਕੋਈ ਨਹੀਂ ਆ। ਉਹਨਾਂ ਨੂੰ ਘਰ ਆਪਾਂ ਸ਼ੀਟ ਦੇ ਦਿੰਦੇ ਹਾਂ, ਉਹ ਘਰ ਬੈਠ ਕੇ ਆਰਾਮ ਨਾਲ ਲਿਖ ਕੇ ਲੈ ਆਉਂਦੇ ਨੇ। ਉਸ ਤੋਂ ਬਾਅਦ ਮੈਂ ਅਗਲੇ ਦਿਨ ਉਹਨਾਂ ਦੀ ਸ਼ੀਟ ਵੇਖ ਕੇ ਉਹਨਾਂ ਦੀਆਂ ਜਿਹੜੀਆਂ ਤਰੁੱਟੀਆਂ ਹੁੰਦੀਆਂ ਉਹ ਦੱਸ ਦਿੰਦਾ ਉਹਨਾਂ ਨੂੰ, ਫਿਰ ਉਹ ਸੁਧਾਰ ਕਰਦੇ ਨੇ ਉਹਨਾਂ ਵਿੱਚ।
ਕੰਪੀਟੀਸ਼ਨ ਦੇ ਵੀ?
ਹਾਂਜੀ, ਬਿਲਕੁਲ ਜੀ। ਬੱਚੇ ਮੇਰੇ ਲਗਭਗ ਪਿਛਲੇ 4-5 ਸਾਲਾਂ ਤੋਂ ਸਿੱਖਿਆ ਵਿਭਾਗ ਵੱਲੋਂ ਕਰਵਾਏ ਜਾ ਰਹੇ ਜਿਹੜੇ ਸੁੰਦਰ ਲਿਖਾਈ ਦੇ ਮੁਕਾਬਲੇ ਆ, ਉਹਨਾਂ ਦੇ ਵਿੱਚ ਹਮੇਸ਼ਾ ਹੀ ਪਹਿਲੀਆਂ ਦੂਜੀਆਂ ਪੁਜ਼ੀਸ਼ਨਾਂ 'ਤੇ ਕਾਬਜ਼ ਰਹੇ ਨੇ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਚਲੋ ਆਪਾਂ ਇਸ ਦੇ ਜ਼ਰੀਏ ਕੁਛ ਨਾ ਕੁਛ ਜਿਹੜਾ ਉਹ ਚੰਗਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।